ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅੱਜ ਦਾ ਜਿਹੜਾ ਵਲੌਗ ਆ ਬਹੁਤ ਘੈਂਟ ਹੋਣ ਵਾਲਾ, ਕਿਉਂਕਿ ਆਪਾਂ ਚੱਲੇ ਆ ਪਿੰਡ ਸੋਢੀ ਵਾਲਾ ਕਬੱਡੀ ਮੇਲੇ ਤੇ। ਉੱਥੇ ਦਾ ਵਲੌਗ ਬਣਾਉਣਾ ਆਪਾਂ ਅੱਜ, ਤੇ ਉੱਥੇ ਤੁਹਾਨੂੰ ਸਾਰਾ ਵਲੌਗ ਦਿਖਾਉਂਦੇ ਆ, ਨਾਲੇ ਦਿਖਾਉਂਦੇ ਹਾਂ ਮੇਲਾ। ਤੇ ਦੋਸਤੋ, ਉਮੀਦ ਹੈ ਤੁਹਾਨੂੰ ਇਹ ਜਿਹੜਾ ਵਲੌਗ ਅੱਜ ਦਾ ਜ਼ਰੂਰ ਪਸੰਦ ਆਊਗਾ।
ਹਾਂਜੀ, ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀਰੇ, ਜਿਹੜਾ ਵੀ ਖਿਡਾਰੀ ਵੀਰ ਉੱਧਰ ਪ੍ਰਸ਼ਾਦਾ ਛਕਣ ਜਾਂਦਾ, ਉਹ ਪੂਰੇ ਕੱਪੜਿਆਂ 'ਚ ਜਾਵੇ।
ਬਾਈ ਬਣਾਈ ਇੱਕ ਯਾਰ।
ਨਾਲ ਹੀ ਗੋਲੇ ਵਾਲਾ ਤੇ ਭਗਤਾ ਭਾਈ ਦਾ ਇਹ ਟੀਮਾਂ ਵੀ ਆ ਜਾਣਗੀਆਂ। ਗੋਲੇ ਵਾਲਾ ਤੇ ਭਗਤਾ ਭਾਈ, ਇਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਇਹ ਟੀਮਾਂ ਵੀ ਕਿਰਪਾ ਕਰਕੇ ਆ ਜਾਣਾ ਅਗਲੇ ਮੈਚਾਂ ਦੇ ਲਈ, ਗੋਲੇ ਵਾਲਾ ਤੇ ਭਗਤਾ ਭਾਈ। ਵੀਰ ਜੀ, ਧਾਰੀਵਾਲ ਦੀ ਟੀਮ ਕਿਰਪਾ ਕਰਕੇ ਸਾਨੂੰ ਦੱਸ ਦਿਓ ਖੇਡਣਾ ਜਾਂ ਨਹੀਂ ਖੇਡਣਾ। ਜੇ ਹੁਣ ਅਸੀਂ ਕੱਟਣੇ ਤੋਂ ਬਾਅਦ ਥੋੜੇ ਸਾਨੂੰ ਆ ਕੇ ਕਹਿਣਾ ਵੀ ਅਸੀਂ ਤੇ ਖੇਡਣਾ ਸੀ, ਸੋ ਕਿਰਪਾ ਕਰਕੇ ਦੱਸੋ ਵੀ ਇਹ ਜਲਦੀ ਨਾਲ। ਧਾਰੀਵਾਲ ਨਾਲ ਹੀ ਗੋਲੇ ਵਾਲਾ ਤੇ ਭਗਤਾ ਭਾਈ ਦੀਆਂ ਟੀਮਾਂ ਆ ਜਾਣ ਜਲਦੀ ਨਾਲ, ਗੋਲੇ ਵਾਲਾ ਤੇ ਭਗਤਾ ਭਾਈ। ਲਓ ਜੀ, ਠੀਕ ਹੈ ਭਾਈ, ਦੋ ਮਿੰਟ ਦਾ ਸਮਾਂ ਦੇ ਦਈਏ ਧਾਰੀਵਾਲ ਨੂੰ, ਜੇ ਆ ਗਏ ਤਾਂ ਠੀਕ ਹੈ।
ਮਾਰੋ ਮਾਰੋ ਛਾਲਾਂ। ਹਾਂ ਵੇ, ਤੇ ਇੱਥੇ ਕੌਡੀ ਚਲਾਈ ਜਾਂਦੇ ਆ। ਬਾਬਾ ਜੀ ਜਗ੍ਹਾ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ, ਲੰਗਰ ਚੱਲਿਆ ਬਾਬਾ ਜੀ ਦੇ। ਇਧਰ ਬਣਾ ਸਰ। ਹੋਰ ਜੀ, ਠੀਕ ਠਾਕ ਹੋ?
ਦੂਰ ਤੱਕ ਮੇਲਾ ਲਗਾਈ ਕਾਕਾ।
ਜਲਤ ਪ੍ਰਧਾਨ ਸਾਡਾ ਵੀ ਐਲਾਨ ਕਰਦਾ ਹੈ, ਮਨੀਸ਼ ਭੰਡਾਰੀ ਕਿਰਪਾ ਕਰਕੇ ਵੀਰ ਨੂੰ ਸੰਪਰਕ ਕਰ ਲਵੇ। ਜਲਤ ਸਾਡਾ ਵੀ ਐਲਾਨ ਕਰਦਾ ਹੈ। ਆਓ ਜੀ ਜਲਦੀ ਦੇ ਨਾਲ ਗੋਲੇ ਵਾਲਾ ਤੇ ਭਗਤਾ ਭਾਈ ਦਾ ਮੈਚ ਖੇਡਿਆ ਜਾ ਰਿਹਾ ਹੈ। ਬੜਾ ਵਧੀਆ ਮੁਕਾਬਲਾ ਖੇਡਿਆ ਜਾਣਾ ਹੈ। ਤੇ ਦੋਨੋਂ ਟੀਮਾਂ ਕਿਰਪਾ ਕਰਕੇ ਰੈਡੀ ਹੋ ਕੇ ਆ ਜਾਣਗੀਆਂ। ਗੋਲੇ ਵਾਲਾ ਤੇ ਭਗਤਾ ਭਾਈ, ਨਾਲ ਹੀ ਉਸ ਤੋਂ ਬਾਅਦ ਭੜਾਣਾ ਤੇ ਨੱਲਮਾਨ ਤੋਂ ਰਾਜੇ ਵਾਲਾ ਤੇ ਢੱਲ ਖੁਰਦ। ਸੋ ਵੀਰ ਬਣ ਕੇ ਮੇਰੀ ਬੇਨਤੀ ਹੈ ਵੀ ਕੋਈ ਵੀ ਖਿਡਾਰੀ ਵੀਰ ਜੇਕਰ ਉਹਨੇ ਪ੍ਰਸ਼ਾਦਾ ਛਕਣ ਜਾਣਾ ਹੈ ਜਾਂ ਚਾਹ ਛਕਣ ਜਾਣਾ, ਕਿਰਪਾ ਕਰਕੇ ਪ੍ਰੋਪਰ ਕੱਪੜੇ ਪਾ ਕੇ ਜਾਵੇ, ਸਿਰ ਢੱਕ ਕੇ ਜਾਵੇ। ਸਾਡੇ ਪ੍ਰਬੰਧਕ ਵੀਰ ਕਹਿ ਰਹੇ ਕਿ ਬੜੀ ਮਾਨਤਾ ਹੈ ਗੁਰੂ ਘਰ ਦੇ। ਸੋ ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਹੈ, ਆਓ ਜੀ ਗੋਲੇ ਵਾਲਾ ਤੇ ਭਗਤਾ ਭਾਈ ਰਹਿੰਦੇ ਖਿਡਾਰੀ ਕਿਰਪਾ ਕਰਕੇ ਆ ਜਾਣਗੇ ਜਲਦੀ ਦੇ ਨਾਲ। ਗੋਲੇ ਵਾਲਾ ਤੇ ਭਗਤਾ ਭਾਈ ਬੜੇ ਸਮੇਂ ਤੋਂ ਆਵਾਜ਼ਾਂ ਮਾਰੀ ਜਾਂਦੇ ਆ, ਵੀਰ ਬਣ ਕੇ ਆ ਜਾਓ ਜਲਦੀ ਦੇ ਨਾਲ। ਢੱਲ ਖੁਰਦ ਹਰਦੀਪ ਕਲੱਬ ਮਾਣੂ ਕੇ ਸੰਗੇ ਤਲਵੰਡੀ ਜੱਲੇ ਖਾਂ, ਇਹ ਟੀਮਾਂ ਕਿਰਪਾ ਕਰਕੇ ਆ ਜਾਣ।
ਜਿਹੜੀਆਂ ਟੀਮਾਂ ਬੋਲੀਆਂ ਗਈਆਂ, ਹੱਥ ਬੰਨ੍ਹ ਕੇ ਬੇਨਤੀ ਵੀ ਲੇਟ ਨਾ ਹੋਣ। ਜਿਹੜੀਆਂ ਟੀਮਾਂ ਬੋਲੀਆਂ ਗਈਆਂ, ਲੇਟ ਨਾ ਹੋਣ। ਪੜਾਣਾ ਤੇ ਨਲ ਮਾਰ ਕੇ ਦੋਵਾਂ ਟੀਮਾਂ ਨੂੰ ਚੱਲਦੇ ਮੈਚ ਦਾ ਸਮਾਂ। ਪੜਾਣਾ ਤੇ ਨਲ ਮਾਰ
ਪਹਿਲੀ ਰੇਡ ਪਾਉਣ ਦੇ ਲਈ ਮੁੰਡਾ ਖੇਡ ਮੈਦਾਨ ਦੇ ਅੰਦਰ ਵੱਧ ਚੁੱਕਿਆ ਹੈ।
ਮੁੰਡਾ ਜਾ ਚੁੱਕਿਆ, ਪਰ ਆ ਮੁੰਡਾ ਜਿਹੜਾ ਗੋਲੇ ਵਾਲੀ ਦਾ ਹਰਪ੍ਰੀਤ ਆ ਮਾਲਾ ਦਾ, ਇਹ ਮੁੰਡਾ ਵੀ ਇਸ ਸੀਜ਼ਨ ਬੱਲੇ ਬੱਲੇ ਕਰਾ ਰਿਹਾ। ਮੁੰਡਾ ਜਿਹੜੇ ਵੀ ਧਾਵੀ ਨੂੰ ਹੱਥ ਪਾਉਂਦਾ ਤੇ ਗੱਲਾਂ ਟਿਕਾਣੇ ਲਾ ਦਿੰਦਾ। ਪਹਿਲੀ ਰੇਡ ਤੇ ਕਹਿੰਦੇ ਗੁੱਟ ਫੜਿਆ ਹੋਇਆ ਹੁਣ ਗੋਲੇ ਵਾਲੇ ਮੁੱਦਕੀ ਦਾ ਮੇਲਾ ਲੁੱਟਿਆ। ਜਿੰਨੀਆਂ ਕਬੱਡੀਆਂ ਪਾਈਆਂ, ਸਾਰੀਆਂ ਕਬੱਡੀਆਂ ਨਾਨ ਸਟਾਪ ਪਾਈਆਂ।
ਮੁੰਡੇ ਦਾ ਕਹਿੰਦੇ ਜੁੱਸਾ ਵੀ ਸੋਹਣਾ, ਦਿੱਖ ਵੀ ਸੋਹਣੀ ਹੈ, ਚੜ੍ਹਦੀ ਉਮਰ ਦਾ ਕਹਿੰਦੇ ਵੱਡਾ ਮੱਲ। ਨੰਬਰ ਕਹਿੰਦੇ
ਗੁਰਪ੍ਰੀਤ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ। ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਜਿਵੇਂ ਪਹਿਲਾਂ ਬਈ ਮਨਦੀਪ ਨੇ ਦੱਸਿਆ ਵੀ ਦੋਨੋਂ ਟੀਮਾਂ ਹੀ ਕਹਿੰਦੇ ਸਿਰੇ ਦੀਆਂ, ਦੋਨੋਂ ਟੀਮਾਂ ਦੀ ਚੜ੍ਹਾਈ ਹੈ, ਪਰ ਉਧਰਲੇ ਪਾਸੇ ਮੁਕਾਬਲੇ ਖੇਡੇ ਜਾ ਰਹੇ ਹੈ। ਪੈਂਦੀ ਰੇਡ ਤੇ ਗੋਲ ਬੱਲੇ ਬੱਲੇ।
ਲਓ ਮੰਤਰੀ ਕਹਿੰਦੇ ਇਸ ਵੇਲੇ ਗੋਲਿਆਂ ਨੂੰ ਤਰਫ ਲਾਉਣੇ ਪੈਣੇ, ਘਾਟਾਂ ਨੇ ਭਰਾਣ ਵਾਲੇ ਭੁੱਟੇ ਦੀ ਹੈ, ਪਰ ਕਹਿੰਦੇ ਭਗਤੇ ਵਾਲਾ ਉਹਨਾਂ ਨੂੰ ਵਕਤ ਪਾ ਦਿੰਦਾ ਜਿਹੜੇ ਕਿਸੇ ਕਿਸੇ ਤੋਂ ਲੋਟ ਆਉਂਦੇ ਆ। ਇਹ ਨਿੱਕਾ ਭਗਤਾ ਸਾਹਮਣੇ ਕਹਿੰਦੇ ਭਾਂਗੜਾ ਵਾਲੇ ਨੇ ਕੋਸ਼ਿਸ਼ ਲੈ ਵੀ ਅਗਰ ਕਰ ਸਿਫਤ ਨੌਜਵਾਨ ਦੀ।
ਉਹ ਸਾਹਮਣੇ ਵੇਖਾਂਗੇ ਵੀ ਖੇਡ ਮੈਦਾਨ ਦੇ ਅੰਦਰ ਭਗਤੇ ਭਾਈ ਦੇ ਵੱਲੋਂ ਮੁੰਡੇ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਸਾਹਮਣੇ ਗੋਲੇ ਵਾਲੇ ਚਾਰ ਤਿਆਰ ਹੈ। ਹੁਣ ਕਿਹੜਾ ਨੌਜਵਾਨ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾਵੇਗਾ? ਆਹ ਮੁੰਡਾ ਕਹਿੰਦੇ ਹਰਪ੍ਰੀਤ ਹੈ, ਪਿਛਲੀ ਕਬੱਡੀ ਤੇ ਵੀ ਮੁੰਡੇ ਨੇ ਟਾਪ ਦਾ ਜੱਫਾ।
ਇੱਕ ਇੱਕ ਜੱਫਾ, ਇੱਕ ਇੱਕ ਨੰਬਰ ਗਿਣਿਆ ਹੁੰਦਾ। ਮੈਚ ਸਮਾਪਤ ਹੋ ਗਿਆ, ਉਹਨਾਂ ਤੋਂ ਦੱਸੀ ਕਿਹੜੀ ਜਿੱਤ ਗਈ ਵੀਰੇ।
ਚੱਲਦੇ ਮੈਚ ਭਗਤਾ ਭਾਈ ਜਿੱਤ ਗਈ ਹੈ, ਨੋਟ ਕਰ ਲਓ ਜੀ। ਭਗਤੇ ਭਾਈ ਦੀ ਟੀਮ ਜਿੱਤ ਗਈ ਹੈ, ਸਾਡੇ ਪ੍ਰਬੰਧਕ ਵੀ ਨੋਟ ਕਰ ਲੈਣਗੇ। ਆਓ ਜੀ ਨੱਲ ਮਾਣਕ ਤੇ ਭਲਾਣਾ, ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਲੰਗਰ ਦੇ ਵਿੱਚ ਸਾਡੇ ਵੀਰ ਸੇਵਾ ਕਰ ਰਹੇ ਹੈ, ਸੁਖਵਿੰਦਰ ਸਿੰਘ ਚੌਹਾਨ, ਗੁਰਵਿੰਦਰ ਸਿੰਘ ਭੁੱਲਰ, ਹਰਪ੍ਰੀਤ।
ਸੰਗਤ ਨੂੰ ਵੀ ਇਹ ਮੁੰਡੇ ਦਾ ਜਿਹੜਾ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਆਪਾਂ ਸਨਮਾਨ ਕਰਨਾ। ਵੱਡੇ ਵੱਡੇ ਕਬੱਡੀ ਕੱਪਾਂ ਤੇ ਮੁੰਡੇ ਦਾ ਕਹਿੰਦੇ ਸਨਮਾਨ ਹੋਇਆ। ਗਰਾਊਂਡ ਨੂੰ ਦਸ ਚੱਕਰ ਲਾਵੇਗਾ। ਚੌਥੀ ਕਲਾਸ ਦਾ ਵਿਦਿਆਰਥੀ ਹੈ, ਪੱਟੀ ਤੋਂ ਆਇਆ। ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਵੀ ਸੱਟ ਲਾ ਲਈਏ ਤੇ ਮੈਚ ਦੀ ਸ਼ੁਰੂਆਤ ਕਰ ਦਈਏ। ਆਹ ਮੁੰਡੇ ਕਹਿੰਦੇ ਵਿੱਕੀ ਦਾ ਕੱਲ ਨੂੰ ਸਰਕਾਰੀ ਇਜਾਜ਼ਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ ਬਣਦੀ ਹੈ। ਨਲ ਮਾਣਕ ਪਿੰਡ ਕਹਿੰਦੇ ਜਿਹਨੇ ਆਹ ਨੌਜਵਾਨ ਦਾ ਭਾਂਗਰ ਪਿੰਡ ਹੈ। ਜਿਵੇਂ ਪਹਿਲਾਂ ਦੱਸਿਆ ਵੀ ਕੱਲ ਭਾਂਗਰ ਵਾਲੇ ਹੈਪੀ ਨੇ ਮੁੱਦਗੀ ਦੇ ਵਿੱਚ ਬੱਲੇ ਬੱਲੇ ਕਰਾਈ ਹੈ, ਪਰ ਜਿਹੜਾ ਸਾਹਮਣੇ ਹੈ ਇਹ ਮੁੰਡਾ ਇਸ ਸਾਲ ਮਲੇਸ਼ੀਆ ਬਹੁਤ ਤਕੜਾ ਖੇਡਿਆ ਇਹਨੇ ਆਹ।
ਗੱਲ ਕਰਦੇ ਆ ਬਾਈ ਨੀਰਜ ਕੁਮਾਰ ਗੁੰਨੀ ਜੀ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਬਹੁਤ ਵੱਡਾ ਸਹਿਯੋਗ ਹੈ ਇਸ ਕਬੱਡੀ ਕੱਪ ਦੇ ਲਈ। ਸੋ ਅਸੀਂ ਜੀ।
ਲਓ ਜੀ ਗਾਈਜ਼, ਆਪਾਂ ਮੇਲਾ ਵੇਖ ਕੇ ਆ ਗਏ ਘਰੇ। ਆਪਾਂ ਮੇਲਾ ਬਹੁਤ ਵਧੀਆ ਲੱਗਾ ਮੈਨੂੰ ਤਾਂ। ਚਲੋ ਆਪਾਂ ਵੀਡੀਓ ਬਣਾਉਂਦੇ ਆ, ਵਲੌਗ ਤੁਹਾਡੇ ਵਾਸਤੇ ਹੀ ਤੁਹਾਨੂੰ ਦਿਖਾਉਂਦੇ ਆ, ਚਾੜਦੇ ਆ ਆਪਾਂ YouTube ਤੇ। ਤੇ ਦੱਸਿਓ ਕਿੱਦਾਂ ਮੇਲਾ ਲੱਗਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।